ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਹੈ ਕਿ ਮਨਜੀਤ ਸਿੰਘ ਜੀਕੇ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ। ਦਿੱਲੀ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਇਹ ਕੇਸ ਦਿੱਲੀ ਕਮੇਟੀ ਨਹੀਂ, ਸਗੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੜ ਰਹੀ ਸੀ। ਉਹਨਾਂ ਕਿਹਾ ਕਿ ਜੀਕੇ ਆਪਣੀ ਗਲਤ ਬਿਆਨੀ ਲਈ ਮੁਆਫੀ ਮੰਗਣ, ਨਹੀਂ ਤਾਂ ਉਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਸਰਦਾਰ ਮਨਜੀਤ ਸਿੰਘ ਜੀਕੇ, ਅੱਜ ਤੁਸੀਂ ਇੱਕ ਵੀਡੀਓ ਗੁਰਦੁਆਰਾ ਗੁਰੂ ਡਾਂਗਮਾਰ ਸਾਹਿਬ ਦੇ ਉੱਤੇ ਜਾਰੀ ਕੀਤੀ ਹੈ ਔਰ ਮੈਂ ਉਸ ਵੀਡੀਓ ਸੁਣਨ ਤੋਂ ਬਾਅਦ ਮੈਂ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜੇ ਕੌਮ ਦਾ ਔਰ ਪੰਥ ਦਾ ਐਸਾ ਲੀਡਰ ਹੋਵੇ ਕਿ ਜਿਸ ਨੂੰ ਜਾਂ ਤੇ ਤੱਥਾਂ ਦੀ ਜਾਣਕਾਰੀ ਨਹੀਂ, ਪਤਾ ਹੀ ਨਹੀਂ ਕੁਝ ਵੀ, ਤੇ ਜਾਂ ਫਿਰ ਉਹ ਇੰਨਾ ਕੁ ਝੂਠ ਔਰ ਕਪਟ ਤੋਲ ਲਿਆ ਕਿ ਕੇਵਲ ਔਰ ਕੇਵਲ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਸੰਗਤਾਂ ਨੂੰ ਇੰਨਾ ਕੁ ਜ਼ਿਆਦਾ ਮਿਸਲੀਡ ਕਰਨਾ ਔਰ ਆਪਣੇ ਆਕਾਵਾਂ ਦੇ ਤਲਵੇ ਚੱਟਣਾ, ਇਹ ਬੜੀ ਮੰਦਭਾਗੀ ਗੱਲ ਹੈ। ਸਰਦਾਰ ਮਨਜੀਤ ਸਿੰਘ ਜੀਕੇ, ਧਿਆਨ ਨਾਲ ਸੁਣਿਓ ਜੋ ਹੁਣ ਮੈਂ ਤੁਹਾਨੂੰ ਤੱਥ ਦੱਸਣ ਲੱਗਾ, ਔਰ ਇਹ ਤੱਥਾਂ ਤੋਂ ਬਾਅਦ ਮੈਨੂੰ ਜਵਾਬ ਜ਼ਰੂਰ ਦਿਓ ਜੇ। ਜਿਹੜੀ ਤੁਸੀਂ ਅੱਜ ਗੱਲ ਕੀਤੀ ਹੈ ਗੁਰਦੁਆਰਾ ਡਾਂਗਮਾਰ ਸਾਹਿਬ ਦੇ ਕੇਸ ਦੀ, ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਜੇ ਨਹੀਂ ਜਾਣਕਾਰੀ ਤਾਂ ਹੁਣ ਸੁਣੋ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕੇਸ ਪਿਆ ਸੀ। ਇਸ ਕੇਸ ਨੂੰ ਗੁਰਦੁਆਰਾ ਸਿਲੀਗੁੜੀ ਸਿੰਘ ਸਭਾ ਨੇ ਐਸਜੀਪੀਸੀ ਦੇ ਬਿਹਾਫ ਦੇ ਉੱਤੇ ਕੇਸ ਫਾਈਲ ਕੀਤਾ ਸੀ ਔਰ ਉਸ ਤੋਂ ਬਾਅਦ ਦੋ ਸਾਲ ਤੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਤੀਨਿਧਤਾ ਕਰਦੇ ਹੋਏ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾ ਇਹ ਕੇਸ ਪਾਇਆ ਸੀ, ਨਾ ਹੀ ਕੋਈ ਵਕੀਲ ਕੀਤਾ ਸੀ। ਇਹ ਕੇਵਲ ਅਸੀਂ, ਮੈਂ ਲੀਗਲ ਸੈੱਲ ਦਾ ਚੇਅਰਮੈਨ ਹੋਣ ਦੇ ਨਾਤੇ ਜਦੋਂ ਤੁਹਾਨੂੰ ਤੁਹਾਡੀ ਕੁਰਸੀ ਤੋਂ ਹਟਾ ਦਿੱਤਾ ਗਿਆ ਸੀ ਨਾ, ਉਸ ਤੋਂ ਬਾਅਦ ਮੈਂ ਇਸ ਕੇਸ ਦੀ ਰਿਪਰੈਜ਼ੈਂਟੇਸ਼ਨ ਕਰ ਰਿਹਾ ਸੀ, ਮੈਂ ਉੱਥੇ ਜਾ ਰਿਹਾ ਸੀ, ਜਿਹੜਾ ਤੁਸੀਂ ਜ਼ਿਕਰ ਕੀਤਾ ਨਾ, ਮੈਂ ਬਿਲਕੁਲ ਜਾ ਰਿਹਾ ਸੀ। ਲੇਕਿਨ ਤੁਹਾਡੀ ਜਾਣਕਾਰੀ ਲਈ, ਤੁਹਾਡੇ ਆਕਾ ਉਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਈਡ ਤੇ ਕਰ ਦਿੱਤਾ ਔਰ ਉਸ ਤੋਂ ਜਿੰਨਾ ਚਿਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਚੱਲ ਰਹੀ ਸੀ, ਤਦ ਤੱਕ ਕੇਸ ਵੀ ਸਟਰੋਂਗ ਸੀ, ਸਟੇਟਸ ਕੋ ਸੀ ਔਰ ਸਾਰੇ ਹਰ ਡੇਟ ਦੇ ਉੱਤੇ ਜਾ ਰਹੇ ਸੀ, ਅਸੀਂ ਵਕੀਲ ਪੇਸ਼ ਕਰ ਰਹੇ ਸੀ। ਲੇਕਿਨ ਉਸ ਤੋਂ ਬਾਅਦ ਹੁਣ ਸੁਣੋ ਧਿਆਨ ਨਾਲ ਗੱਲ, ਤੁਹਾਡੇ ਆਕਾ ਤਿੰਨ ਸਾਲ ਤੱਕ ਉੱਥੇ ਵਕੀਲ ਨਹੀਂ ਪੇਸ਼ ਕਰ ਸਕੇ। ਡੇਟਾਂ ਚੈੱਕ ਕਰੋ, ਆ ਮੇਰੇ ਕੋਲ ਸਾਰੇ ਕਾਗਜ਼ ਆ, ਸਾਰੀਆਂ ਡੇਟ ਵਾਈਜ਼ ਆ, ਇੱਕ ਇੱਕ ਡੇਟ ਦੇ ਕਾਗਜ਼ ਹੈ, ਕੇਸ ਕਢਾ ਲਿਓ। ਇਹ writ petition number forty nine of two thousand seven seventeen, High Court of Sikkim, ਜੇ ਹੋਰ ਚਾਹੇ ਤੇ ਮੈਂ ਭੇਜ ਦਾਂਗਾ ਤੁਹਾਨੂੰ, ਪੜ੍ਹ ਲੈਣਾ ਕਿ ਉਸ ਡੇਢ ਤਿੰਨ ਸਾਲ ਤੱਕ ਉਹਦੇ 'ਚ ਵਕੀਲ ਨਹੀਂ ਪੇਸ਼ ਕਰ ਸਕੇ ਮੈਂਟੇਬਿਲਟੀ ਪ੍ਰੂਵ ਕਰਨ ਦੇ ਲਈ। ਜਦੋਂ ਮੈਂਟੇਬਿਲਟੀ ਪ੍ਰੂਵ ਨਹੀਂ ਕਰ ਸਕੇ, ਉਸ ਤੋਂ ਬਾਅਦ ਜਦੋਂ ਡਿਸਮਿਸ ਹੋ ਗਿਆ, ਡਿਸਮਿਸ ਹੋਣ ਤੋਂ ਬਾਅਦ ਅਸੀਂ ਫੇਰ ਵੀ ਕੌਮ ਦਾ ਕੰਮ ਸਮਝਦੇ ਹੋਏ, ਅਸੀਂ ਤੁਹਾਡੇ ਵਾਂਗੂ ਬੁਰਾਈ ਨਹੀਂ ਕਰਦੇ ਕਿਸੇ ਦੀ, ਲੱਤਾਂ ਨਹੀਂ ਖਿੱਚਦੇ। ਡਿਸਮਿਸ ਹੋਇਆ, ਐਸਜੀਪੀਸੀ ਇਹ ਕੇਸ ਲੜ ਰਹੀ ਸੀ, ਲੇਕਿਨ ਅਸੀਂ ਲੱਤਾਂ ਨਹੀਂ ਖਿੱਚੀਆਂ ਕਿ ਵਕੀਲ ਨਹੀਂ ਪੇਸ਼ ਕੀਤੇ ਗਏ। ਉਸ ਦੇ ਬਾਅਦ ਸਾਨੂੰ ਦੱਸਿਆ ਨਹੀਂ, ਦਿੱਲੀ 'ਚ ਬੈਠੇ ਆ, ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕਿਸੇ ਨੇ ਸਲਾਹ ਨਹੀਂ ਕੀਤੀ, ਕਿਸੇ ਨੇ ਪੁੱਛਿਆ ਨਹੀਂ, ਕੋਈ ਲੀਗਲ ਰਾਏ ਨਹੀਂ ਲਈ ਔਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ। ਔਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਕੌਮ ਦਾ ਇੰਨਾ ਵੱਡਾ ਮਸਲਾ ਸੀ, ਇਸ ਇੰਨੇ ਵੱਡੇ ਮਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚਾਹੇ ਦਸ ਲੱਖ ਫੀਸ ਲੱਗ ਜਾਂਦੀ, ਚਾਹੇ ਇਸ ਤੋਂ ਵੀ ਜ਼ਿਆਦਾ ਲੱਗ ਜਾਂਦੀ, ਲੇਕਿਨ ਸਭ ਤੋਂ ਟੌਪ ਦਾ ਵਕੀਲ ਜਿਹੜਾ ਖੜਾ ਕਰਨਾ ਚਾਹੀਦਾ ਸੀ। ਲੇਕਿਨ ਅਫਸੋਸ ਇਸ ਗੱਲ ਦਾ ਕਿ ਇਹ ਸੁਪਰੀਮ ਕੋਰਟ ਦਾ ਆਰਡਰ ਹੈ, ਇਹ ਸੁਪਰੀਮ ਕੋਰਟ ਦਾ ਆਰਡਰ, ਇਹਦੇ 'ਚ ਪੇਸ਼ ਕੌਣ ਹੋ ਰਿਹਾ? ਸਰਦਾਰ ਭਗਵੰਤ ਸਿੰਘ ਸਿਆਲਕਾ ਜੀ, ਜਿਹੜੇ ਕਿ ਲੀਗਲ ਸੈੱਲ ਦੇ ਦੇਖਦੇ ਆ ਐਸਜੀਪੀਸੀ ਦਾ, ਔਰ ਨਾਲ ਐਸਐਸ ਆਲੂ ਏਪੀਐਸ ਆਹਲੂਵਾਲੀਆ ਜੀ। ਇੰਨਾ ਵੱਡਾ ਕੇਸ ਕੌਮ ਦਾ ਹੋਏ, ਇਸ ਦੇ ਵਿੱਚ ਤੁਸੀਂ ਕਿਹੜੇ ਵਕੀਲ ਪੇਸ਼ ਕਰ ਰਹੇ ਹੋ? ਔਰ ਇਹ ਤੁਹਾਡੀ ਜਾਣਕਾਰੀ ਦੇ ਲਈ ਚੰਗੀ ਤਰ੍ਹਾਂ ਪੜ੍ਹ ਲਓ ਇਹ ਆਰਡਰ ਸੁਪਰੀਮ ਕੋਰਟ ਦਾ। ਇਹ ਕੇਸ ਰਿਪਰੈਜ਼ੈਂਟ ਹੀ ਨਹੀਂ ਕੀਤਾ ਗਿਆ ਔਰ ਸਿਰਫ ਤੀਹ ਸੈਕਿੰਡਾਂ ਦੇ ਵਿੱਚ ਤੁਹਾਡੀ ਫਾਈਲ ਜਿਹੜੀ ਆ ਸੁੱਟ ਦਿੱਤੀ ਗਈ, ਡਿਸਮਿਸ ਕਰ ਦਿੱਤਾ ਗਿਆ। ਔਰ ਇਹ ਐਸਜੀਪੀਸੀ ਕੇਸ ਲੜ ਰਹੀ ਸੀ। ਹੁਣ ਜਰਾ ਪੁੱਛ ਲਿਓ, ਆਪਣੀਆਂ ਅੱਖਾਂ ਖੋਲ੍ਹ ਲਿਓ। ਤੁਹਾਨੂੰ ਉੱਠਦੇ ਹੋ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਲੇਮ ਲਾਉਣ ਲਈ ਤਿਆਰ ਹੁੰਦੇ ਆ। ਹੁਣ ਤਿਆਰ ਰਹੋ ਜੇ ਡੈਫੇਮੇਸ਼ਨ ਦੇ ਲਈ ਵੀ। ਜਾਂ ਤੇ ਇਹ ਮਾਫੀ ਮੰਗੋ ਜਿਹੜੀ ਤੁਸੀਂ ਅੱਜ ਸੰਗਤ ਨੂੰ ਮਿਸਲੀਡ ਕੀਤਾ ਹੈ, ਨਹੀਂ ਤੇ ਹੁਣ ਇਸ ਦੀ ਡੈਫੇਮੇਸ਼ਨ ਦੇ ਲਈ ਤਿਆਰ ਰਹੋ ਕਿ ਤੁਹਾਨੂੰ ਤੱਥਾਂ ਦੀ ਜਾਣਕਾਰੀ ਹੋਣ ਦੇ ਬਾਵਜੂਦ ਤੁਸੀਂ ਦਿੱਲੀ ਕਮੇਟੀ ਨੂੰ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਸੰਗਤ ਨੂੰ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਡੇ ਉੱਤੇ ਡੈਫੇਮੇਸ਼ਨ ਵੀ ਪਾਈ ਜਾਏਗੀ, ਜਾਂ ਸੰਗਤ ਕੋਲੋਂ ਮਾਫੀ ਮੰਗੋ ਕਿ ਤੁਸੀਂ ਗਲਤ ਸਟੇਟਮੈਂਟਾਂ ਦਿੰਦੇ ਹੋ ਔਰ ਮਿਸਲੀਡ ਕਰਦੇ ਹੋ।